ਹੈ ਵਿਛੋਰਾ, ਆਪਣੀ ਭੂਆ ਕੋਲੋਂ ਆਇਆ?
ਨਾ ਮੈਨੂੰ ਇੱਕ ਗੱਲ ਦੱਸ ਬੇਬੇ, ਵੀ ਆਹ ਕੱਪੜੇ ਮੇਰੇ ਭੂਆ ਕੋਲ ਜਾਣ ਵਾਲੇ ਆ? ਮੇਰੀ ਗੱਲ ਸੁਣ ਲਾ, ਸਿਆਣੇ ਕਹਿੰਦੇ ਆ ਵੀ ਕਮਲੇ ਦੇ ਬੇਲ ਨਾਲ ਲਵਾਵੇ ਨਾ ਕਮਲਾ ਠੀਕ ਹੋ ਜਾਂਦਾ। ਤੂੰ ਵੀ ਇਹ ਤਾਰ ਨਾਲ ਚਿੰਬੜੀ, ਤੂੰ ਠੀਕ ਕਿਉਂ ਨਹੀਂ ਹੁੰਦੀ? ਮੈਨੂੰ ਲੱਗਦਾ ਤੈਨੂੰ ਬਾਜੀ ਖਾਨੇ ਕਰੰਟੇ ਤੋਂ ਜਾ ਕੇ ਝੜ ਕੇ ਦੋਲੇ ਪਣਿਆ।
ਵੇ ਤੂੰ ਆਪਦੀ ਭੂਆ ਨੂੰ ਇੱਕ ਦੀਆਂ ਚਾਰ ਨਾ ਸੁਣਾਇਆ ਕਰ, ਥੱਪੜੇ ਛੱਡੂ ਤੇਰੇ ਮੈਂ। ਉਹ ਕਲੇਸ਼ਨ ਤੇ ਚਾਚੇ ਘਰੇ ਆਈ ਬੈਠੀ ਆ, ਮੈਂ ਸੋਚਿਆ ਤੂੰ ਉੱਥੋਂ ਆਇਆ ਹੋਵੇਂਗਾ।
ਐ ਬੇਬੇ ਸੋਚ ਤਾਂ ਬਹੁਤ ਕੁਛ ਆ ਤੂੰ। ਹੁਣ ਐ ਦੱਸ, ਤੂੰ ਹੁਣ ਐ ਵੀ ਸੋਚਦੇ ਮੇਰੇ ਪੇਕਿਆਂ ਦੀ ਸੌ ਗੱਲਾਂ ਪੈਲੀ ਹੋਵੇ, ਦੋ ਰੇਂਜ ਰੋਵਰਾਂ ਬਾਹਰ ਤੇ ਖੜੀਆਂ ਹੋਣ, ਹੈ ਤੇਰਾ ਚਾਚਾ ਮੇਰੇ ਪੇਕਿਆਂ ਦੇ ਸੀਰੀ ਹੋਵੇ ਤੇ ਤੇਰੀ ਭੂਆ ਮੇਰੀਆਂ ਲੱਤਾਂ ਨੱਪੀ ਜਾਵੇ। ਐ ਬੇਬੇ ਸੋਚਣ ਨਾਲ ਨਹੀਂ ਕੁਛ ਹੁੰਦਾ।
ਅੰਨਾ ਜਲਾ ਮਾਂ ਨਾ ਮਸ਼ਕਰੀਆਂ, ਵੱਡਾ ਭੂਆ ਤੇ ਚਾਚੇ ਦਾ ਵਕੀਲ। ਮੈਨੂੰ ਤਾਂ ਐਂ ਲੱਗਦਾ ਤੂੰ ਮੈਨੂੰ ਪਿਆਰ ਪੂਰ ਭੋਰਾ ਹੀ ਨਹੀਂ ਕਰਦਾ। ਵੇ ਪੁੱਤ, ਮੈਂ ਤਾਂ ਤੇਰੇ ਨਿੱਕੇ ਹੁੰਦੇ ਦੇ ਮੂੰਹ ਤਾਲੇ ਪੋਤਲੇ ਸੰਭਾਲ ਕੇ ਰੱਖੀ ਬੈਠੀ ਆ ਹਜੇ ਤੱਕ।
ਉਹ ਬੇਬੇ ਤੂੰ ਪਿਆਰ ਪੂਰੇ ਦੀ ਗੱਲ ਨਾ ਕਰਿਆ ਕਰ, ਪਿਆਰ ਤਾਂ ਮੈਂ ਤੈਨੂੰ ਟਰੱਕ ਭਰ ਕੇ ਕਰਦਾ, ਪਿਆਰ ਤਾਂ ਜਿੰਨਾ ਤੈਨੂੰ ਮੈਂ ਕਰਦਾ ਨਾ ਬਸ ਪੁੱਛ ਹੀ ਨਾ, ਤੂੰ ਦਿਲ ਧਿਆਨ ਥੋੜਾ ਪਿਆਰ ਨਾਲ ਗੱਲਾਂ ਕਰ।
ਤੂੰ ਐਂ ਐਂ ਕਰ, ਮੈਨੂੰ ਇੱਕ ਗੱਲ ਦੱਸ ਵੀ ਜੇ ਤੇਰੀ ਭੂਆ ਤੇ ਤੇਰੇ ਚਾਚਾ ਮੇਰੇ ਨਾਲ ਲੜ ਪੈਣ ਤੇ ਫਿਰ ਤੂੰ ਕਿਹਦਾ ਸਾਥ ਦੇਵੇਂਗਾ?
ਹੂੰ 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 ਤੂੰ ਇੱਕ ਗੱਲ ਦੱਸ ਮੈਨੂੰ, ਜਦੋਂ ਭੂਆ ਚਾਚੇ ਨਾਲ ਲੜੇਂਗੀ ਤੂੰ ਤੇਰੇ ਪੇਕੇ ਪੁੱਕੇ ਹੋਣਗੇ?
ਹੂੰ ਹਾਂ ਹਾਂ ਹੋਣਗੇ, ਪੇਕੇ ਤਾਂ ਧੀਆਂ ਦੇ ਨਾਲ ਹੀ ਖੜਦੇ ਹੁੰਦੇ।
ਹਾਂ ਹਾਂ ਫਿਰ ਬੇਬੇ ਮੈਂ ਤਾਂ ਜੜ੍ਹਾਂ ਨਾਲ ਖੜੂੰਗਾ, ਪੱਤਿਆਂ ਪੁੱਤਿਆਂ ਦਾ ਪਤਾ ਨਹੀਂ ਕਦੋਂ ਝੜ ਜਾਣਾ।
ਹੂੰ ਹੁਣ ਤੂੰ ਮੈਨੂੰ ਐਂ ਦੱਸ ਵੀ ਜੜਾਂ ਕੌਣ ਤੇ ਪੱਤੇ ਕੌਣ?
ਜੜ੍ਹਾਂ ਬੇਬੇ ਮੇਰੀ ਭੂਆ ਤੇ ਮੇਰਾ ਚਾਚਾ ਹਨਾ, ਵੀ ਗੱਲ ਸੁਣਦਾ, ਤੂੰ ਮੇਰੀ ਮਾਂ ਹੈ, ਉਹ ਮੇਰੀ ਭੂਆ ਚਾਚਾ ਹਨਾ, ਤੂੰ ਤਾਂ ਵੀ ਮਰਜ਼ੀ ਨਾਲ ਦੀ ਬੇਬੇ, ਜੇ ਤੇਰੇ ਪੇਕੇ ਆਏ ਨਾ ਬਈ ਆਪਾਂ ਤਾਂ ਉਹ ਤੱਫਾ ਪੱਕਾ ਕਰਾਂਗੇ।
ਹੂੰ ਹੂੰ ਬਣ ਗਿਆ ਨਾ ਭੂਆ ਤੇ ਚਾਚੇ ਦਾ, ਐਂ ਕਹਿੰਦੇ ਖੂਨ ਨੂੰ ਖੂਨ ਦੌਰਾ ਕਰਦਾ। ਮੈਂ ਤਾਂ ਰਹਿ ਗਈ ਨਾ ਬਗਾਨੀ ਦੀ ਬਗਾਨੀ।
ਇੱਥੇ ਗੱਲ ਦਿਮਾਗ ਦੀ ਆ ਬੇਬੇ, ਜੇ ਭੂਆ ਨਾਲ ਆ ਖੜਿਆ ਨਾ ਅੱਧੀ ਜ਼ਮੀਨ ਲੈ ਜੂ ਵੰਡਾ ਕੇ, ਹੈਂ, ਤੇ ਮੇਰਾ ਹੋ ਜੂ ਗੱਡਾ ਡਈਆਂ ਤੇ, ਤੇ ਫਿਰ ਮੈਨੂੰ ਤੇਰੇ ਭਰਾ ਨੂੰ ਜੀਵਨ ਹੀ ਗੋਲੇ ਖਾਣ ਪਿਆ ਕਰਨਗਾ। ਉਹ ਮਾਮਿਆਂ ਨੂੰ ਕਿਹੜਾ ਮੈਂ ਛੱਡਣ ਲੱਗ ਗਿਆ, ਮਾਮਿਆਂ ਦਾ ਕੀ ਆ, ਦੋ ਗੋਲੀਆਂ ਦੇ ਪੱਤੇ ਵੱਧ ਲਿਆ ਦਾਂਗੇ, ਇੰਨਾ ਨਹੀਂ ਮੰਨਣਾ ਸਾਡੇ ਵਾਲਿਆਂ ਨੇ, ਘਾੜਨਗੇ ਮੈਨੂੰ। ਆਹ, ਇਹ ਕਰਾਉ ਦਿਹਾੜੀਆਂ ਤੇ।
ਜਿਹੜਾ ਕਹਿੰਦਾ ਸੀ ਬੇਬੇ ਤੈਨੂੰ ਪਿਆਰ ਟਰੱਕ ਭਰ ਕੇ ਕਰਦਾ, ਉਹ ਕਿੱਧਰ ਗਿਆ ਹੁਣ ਤੇਰੇ ਪਿਆਰ ਵਾਲਾ ਟਰੱਕ?
ਉਹ ਬੇਬੇ ਉਹ ਟਰੱਕ ਮੈਂ ਬੈਕ ਲਾਤਾ, ਉਹ ਤੇਰੇ ਪਿਆਰਾ ਟਰੱਕ ਨੂੰ ਦਿਹਾੜੀ ਕਰਨ ਲਾਊਗਾ, ਉਹ ਜਿੱਦਾਂ ਲੋਹੇ ਟਰੱਕ ਫਿਰ ਕੱਢ ਲਾਂਗੇ। ਹੁਣ ਤਾਂ ਪਤਾ ਨੀ ਕਿਹਦੇ ਫਤਿਹ ਪਿਆ ਤੇ ਚੱਕ ਦੂੰਗਾ ਇਹ ਤੈਨੂੰ ਕਦੀ ਜਿੱਦਾਂ ਉਹਨੂੰ ਮਿਲ ਜੇ ਨਾ ਉਦੋਂ ਉਹ ਕਰ ਦੂੰਗਾ।
ਮੇਰੇ ਤੇ ਮੇਰੇ ਪੇਕਿਆਂ ਨੂੰ ਬਦਨਾਮ ਕਰੀ ਜਾਂਦਾ।
ਨੇ, ਉਹ ਗੋਲੀਆਂ ਗਾਲੀਆਂ ਦੇ ਨੇੜੇ ਵੀ ਨਹੀਂ ਆਉਂਦੇ ਗੇ।
ਮੈਨੂੰ ਆਪ ਪਤਾ ਬੇਬੇ, ਮੈਨੂੰ ਆਪ ਪਤਾ ਤੇ ਤੇ ਨਹੀਂ ਗੋਲੇ ਗਲੇ ਖਾਂਦੇ। ਉਹ ਨਾ ਕੂੜੇ ਦੇ ਇਹ ਪਏ ਹੁੰਦੇ ਪੱਤੇ ਉੱਥੇ, ਮੈਨੂੰ ਐਂ ਲੱਗਦਾ ਵੀ ਬਦਾਮ ਗੋਲੀਆਂ ਦੇ ਪੱਤੇ ਜਾਣ ਲੱਗ ਗਏ।
ਹੂੰ, ਮੇਰਾ ਬਾਹਲਾ ਸਿਆਣਾ ਪੁੱਤ ਹੈ। ਤੂੰ ਮੈਨੂੰ ਐਂ ਦੱਸ ਹੁਣ ਪੁੱਤ, ਤੂੰ ਕੀ ਖਾਵੇਂਗਾ, ਮੈਂ ਕੀ ਬਣਾਵਾਂ ਤੇਰੇ ਵਾਸਤੇ?
ਤੂੰ ਐਂ ਦੱਸ ਹੁਣ ਤੈਨੂੰ ਕੰਮ ਕੀ ਹੈ ਮੇਰੇ ਦਾ?
ਨਹੀਂ ਪੁੱਤ, ਕੀ ਖਾਣਾ ਮੈਂ ਦੱਸ ਤਾਂ ਵੀ ਕੀ ਬਣਾ ਕੇ ਲਿਆਵਾਂ।
ਨਾ ਨਾ ਮਾਂ, ਸਿੱਧਾ ਦੱਸ ਵੀ ਤੈਨੂੰ ਕੰਮ ਕੀ ਹੈ, ਮਿੱਠਾ ਮਾਰ ਲੱਗ ਗਿਆ ਗਿੱਚੀ ਧਰੀ ਦੇ ਤੁਸੀਂ। ਬੇਬੇ ਹੁਣ ਨਾ ਸਿੱਧੇ ਰਾਹ ਤੇ ਆ, ਤੂੰ ਐਂ ਦੱਸ ਵੀ ਤੈਨੂੰ ਕੰਮ ਕੀ ਹੈ?
ਮਾਂ ਨੂੰ ਨਾ ਪੁੱਤਾਂ ਨਾਲ ਪਿਆਰ ਬਹੁਤ ਹੁੰਦਾ। ਮੈਂ ਆਪਦੇ ਪੁੱਤ ਨੂੰ ਆਉਣ ਲੱਗੀ ਕੋਟਕਪੂਰੇ ਤੋਂ ਤੁਹਾਡਾ ਮਠਿਆਈ ਖਵਾ ਕੇ ਲਿਆਉਂਗੀ।
ਅੱਛਾ ਅੱਛਾ, ਹੁਣ ਸਮਝਿਆ ਮੈਂ। ਤੂੰ ਸਿੱਧਾ ਆ ਗਿਆ ਵੀ ਮੈਂ ਉਹਦੇ ਪੇਕੀ ਜਾਣਾ ਹੈ। ਸਾਡੀ ਬੁੜੀ ਕਿੱਡੀ ਚਤਰਾ ਓਏ, ਕਿੱਥੋਂ ਦਾ ਹੀ ਗੋਲ ਮੋਲ ਘੁਮਾ ਗਈ।
ਤੈਨੂੰ ਪਤਾ ਤਾਂ ਹੈਗਾ ਪੁੱਤ ਵੀ ਮੈਨੂੰ ਪੇਕਿਆਂ ਵਾਲੇ ਡਾਕਟਰ ਤੋਂ ਆਰਾਮ ਆਉਂਦਾ, ਹੋਰ ਕਿਤੋਂ ਦਵਾਈ ਨਾਲ ਆਰਾਮ ਨਹੀਂ ਆਉਂਦਾ।
ਉਹ ਬੇਬੇ ਉਧਰ ਭੂਆ ਆਈ ਬੈਠੀ ਐ, ਤੈਨੂੰ ਦਵਾਈ ਮੈਂ ਕੱਲ ਨੂੰ ਦਵਾ ਲਿਆਉਂਗਾ।
ਪੁੱਤ, ਤੇਰੀ ਭੂਆ ਨੂੰ ਤਾਂ ਦਸ ਮਿੰਟ ਹੋਏ ਆ, ਗੱਲਾਂ ਦੀ ਗੱਲ ਲੜਾ, ਦੋ ਘੰਟੇ ਤਾਂ ਉਹਨੇ ਉੱਥੇ ਹਿੱਲਣਾ ਨਹੀਂ, ਤੇ ਆਹ ਤੇਰੇ ਨਾਨਕੇ ਖੜੇ, ਆਪਾਂ ਦੋ ਘੰਟੇ 'ਚ ਆਪਾਂ ਮੁੜ ਆਵਾਂਗੇ।
ਜੇ ਭੂਆ ਪਹਿਲਾਂ ਆ ਗਈ ਨਾ, ਉਹਨੇ ਫੋਨ ਤੇ ਗਾਲਾਂ ਕੱਢਣੀ ਸ਼ੁਰੂ ਕਰ ਦੇਣਾ।
ਵੀ ਆਪਾਂ ਐਂ ਕਰਦੇ ਆ, ਫੋਨ ਆਪਾਂ ਘਰੇ ਰੱਖ ਚੱਲਦੇ ਆ, ਜੇ ਆਇਆ ਨੂੰ ਪੁੱਛੂਗੀ ਆਪਾਂ ਤੇ ਕਹਿ ਦਾਂਗੇ ਫੋਨ ਘਰੇ ਭੁੱਲ ਗਏ।
ਨਾ ਨਾ ਬੇਬੇ, ਮੈਂ ਭੂਆ ਨੂੰ ਝੂਠ ਨਹੀਂ ਬੋਲਦਾ, ਭੂਆ ਬਹੁਤ ਪਿਆਰ ਕਰਦੀ ਹੈ ਮੈਨੂੰ। ਮੈਨੂੰ ਤਾਂ ਉਹਨੂੰ ਝੂਠ ਬੋਲਣਾ ਨਾ ਪਾਪ ਜਿਹਾ ਲੱਗਦਾ।
ਜੇ ਕੁਛ ਹੋ ਗਿਆ ਨਾ ਮੈਨੂੰ ਤੇ ਰੋਟੀਆਂ ਨੂੰ ਤਰਸੇਗਾ, ਫਿਰ ਫੜ ਲਈ ਭੂਆ ਦਾ ਪੁੱਛੜ।
ਬੇਬੇ ਗੱਲ ਸੁਣ ਲਾ, ਮੈਂ ਤੇਰੇ ਨਾਲ ਚੱਲ ਵੜਦਾ ਫਿਰ, ਮੈਂ ਨਾਨਕੇ ਨਹੀਂ ਜਾਣਾ, ਬਾਅਦ ਵਾਰ ਆ ਜਾਂਗੇ ਫਿਰ।
ਪੁੱਤ, ਇੱਕ ਕੱਪ ਚਾਹ ਦਾ।
ਚੱਲ ਠੀਕ ਆ ਫਿਰ, ਹੋਇਆ ਤਿਆਰ। ਲੜਾ ਨਾ ਕਰ ਮੇਰੇ ਨਾਲ, ਉਹ ਵੀ ਲੱਗ ਜੂ ਮੋਜ ਨਾਲ ਬਲੈਕਮੇਲ ਕਰਨ।
ਚੰਗਾ।
ਬਾਹਰ ਆਪਣੇ ਆਇਆ ਜਲਦੀ।
ਆ ਗਈ, ਆ ਗਈ ਪੁੱਤ, ਮੈਂ ਤਾਂ ਆ ਗਈ, ਆ ਗਈ ਪੁੱਤ।
ਵੇ ਦੋਵੇਂ ਜਾਣੇ ਤਿਆਰ ਹੋ ਕੇ ਹੁਣ ਕਿੱਧਰ ਨੂੰ ਚੱਲੇ ਹੋ?
ਬੀਬੀ ਜੀ, ਮੈਂ ਤਾਂ ਦਵਾਈ ਲੈਣ ਚੱਲੀ ਸੀ।
ਮੈਨੂੰ ਐਂ ਲੱਗਦਾ ਤੂੰ ਦਵਾਈ ਵੀ ਆਪਣੇ ਪੇਕਿਆਂ ਤੋਂ ਲੈਣ ਚੱਲੀ ਆ।
ਹਾਂ ਹਾਂ ਭੂਆ, ਬੇਬੇ ਨੂੰ ਦਵਾਈ ਪੇਕਿਆਂ ਤੋਂ ਲੱਗਦੀ ਆ।
ਵੇ ਲੱਛਣ ਕਰਦੀ ਆ। ਆ ਜਾਓ, ਬਹਿ ਜਾ ਚੁੱਪ ਕਰਕੇ ਦੋਵੇਂ ਮਾਂ ਪੁੱਤ। ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ, ਤੂੰ ਸਾਡੇ ਸ਼ੋਰ ਨੂੰ ਨਾ ਆਪਣੇ ਪੇਕੇ ਨਾਲ ਲੈ ਕੇ ਜਾਇਆ ਕਰ, ਇਹਨੂੰ ਵੀ ਉਹ ਗੋਲੀਆਂ ਖਾਣ ਲਾ ਦੇਣਗੇ। ਪਹਿਲਾਂ ਚੱਲੋ ਦੋਵੇਂ ਜਾਣੇ ਅੰਦਰ, ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ। ਚੱਲ ਵੇ ਸ਼ੋਰਾ, ਤੂੰ ਵੀ ਲਾ ਮੋਟਰਸਾਈਕਲ ਇੱਥੇ, ਚੱਲ ਆ ਇੱਧਰ।
ਭੂਆ ਨੂੰ ਐਂ ਦੱਸ ਵੀ ਅੱਜ ਤੂੰ ਖਾਧਾ ਕੀ ਆ? ਦੋ ਮਿੰਟ 'ਚ ਦੋ ਗੱਡੇ ਬੇਇੱਜ਼ਤੀ ਦੇ ਕਰਤੇ ਮਾਂ ਜੀ ਇਕੱਠੇ।
ਵੇ ਮੈਂ ਖਾਣਾ ਦੱਸ ਕੀ ਸੀ? ਵੇ ਤੈਨੂੰ ਤੇਰੀ ਮਾਂ ਨੇ ਨਹੀਂ ਦੱਸਿਆ? ਮੈਨੂੰ ਆਈ ਨੂੰ ਤਿੰਨ ਘੰਟੇ ਹੋ ਗਏ।
<laughs> No, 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 no. <laughs>
ਉਹ ਮੈਨੂੰ ਲੱਗਦਾ ਨਾ ਭੂਆ ਬੇਬੇ ਭੁੱਲ ਗਈ।
ਵੇ ਭੁੱਲਣ ਭਾਲਣ ਵਾਲੀ ਤਾਂ ਕਿਹੜੀ ਆ ਇਹ, ਆਪਾਂ ਹੁਣ ਇਕੱਠੇ ਬੈਠੇ ਆ, ਉਂਝ ਹੀ ਦੇਖ ਜਰਦੀ ਨਹੀਂ।
ਵੀ ਯਾਰ ਮੈਨੂੰ ਵੀ ਐਂ ਲੱਗਦਾ ਭੂਆ।
ਵੇ ਇਹਦਾ ਵੱਸ ਚੱਲੇ ਤਾਂ ਸਾਨੂੰ ਘਰੇ ਵੜਨ ਨਾ ਦੇਵੇ। ਤੇਰੇ ਚਾਚੇ ਨੂੰ ਕਿਹੜਾ ਘਰੇ ਵੜਨ ਦਿੰਦੀ ਆ, ਤੇ ਉਹ ਗੋਲੀਆਂ ਖਾਣੇ ਇੱਥੋਂ ਨਿਕਲਦੇ ਨਹੀਂ।
ਉਹ ਬਹਿ ਜਾ ਭੂਆ, ਛੱਡ ਗੱਲਾਂ, ਮੈਂ ਲਿਆਉਣਾ ਚਾਹ ਬਣਾ ਕੇ, ਠੀਕ ਹੈ? ਬੇਬੇ ਢਿੱਲੀ ਆ।
ਵੇ ਕੋਈ ਇਹ ਬਿਮਾਰ ਬਮੂਰ ਨਹੀਂ, ਇਹਨੂੰ ਤਾਂ ਮਹੀਨੇ ਕੁ ਬਾਅਦ ਹੌਲ ਉੱਠਦਾ ਪੇਕੇ ਜਾਣ ਦਾ। ਉੱਥੇ ਬਾਹਲਾ ਵਧੀਆ ਡਾਕਟਰ ਆ ਜਿੱਥੋਂ ਇਹ ਦਵਾਈ ਲੈਂਦੀ ਹੈ ਜਾ ਕੇ। ਇੱਥੇ ਸਾਰੇ ਡਾਕਟਰ ਪਿੰਡ 'ਚ ਮਰ ਗਏ ਆ, ਇੱਥੋਂ ਲੈ ਲਿਆ ਕਰੇ ਦਵਾਈ। ਨਾਲੇ ਭੈਣੇ ਮੈਂ ਚਾਹ ਤਾਂ ਪੀ ਕੇ ਆਈ ਆ, ਤੇ ਉੱਠ ਕੇ ਜਾ ਕੇ ਰੋਟੀ ਬਣਾ।
ਬਣਾਉਣੀ ਆ ਬੀਬੀ ਜੀ।
ਸੱਚ ਨਾਲ ਮੇਰੀ ਗੱਲ ਸੁਣ ਇੱਕ ਮਿੰਟ। ਅੱਜ ਨਾ ਇੱਧਰ ਵੱਡਾ ਬਾਈ ਆਈ ਜਾਂਦਾ ਤੇ ਉਹਨੂੰ ਕੁਛ ਬੋਲੀ ਨਾ ਅੱਗੇ, ਤੇ ਨਹੀਂ ਤਾਂ ਮੈਥੋਂ ਬੁਰਾ ਕੋਈ ਨਹੀਂ।
ਉਹ ਭੂਆ ਮੇਰੀ ਗੱਲ ਸੁਣ, ਇਹ ਚਾਚਾ ਤੇਰੇ ਕਰਕੇ ਇੱਧਰ ਨੂੰ ਆਈ ਜਾਂਦਾ ਸਾਡੇ ਘਰੇ। ਨੀ ਮੇਰੀ ਮਾਂ ਤੋਂ ਇੰਨਾ ਡਰਦਾ, ਸਾਡੇ ਘਰੇ ਤਾਂ ਮੂੰਹ ਕਰਕੇ ਨਹੀਂ ਸੁਣਦਾ ਉਹ।
ਵੇ ਕਾਹਨੂੰ ਡਰਦਾ ਤੇਰਾ ਚਾਚਾ ਤੇਰੀ ਮਾਂ ਤੋਂ? ਉਹਨੇ ਜਵਾਨੀ ਵੇਲੇ ਬਥੇਰੇ ਲੋਕਾਂ ਦੀਆਂ ਲੱਤਾਂ ਬਾਹਾਂ ਤੋੜੀਆਂ।
ਹੈਂ ਭੂਆ, ਚਾਚਾ ਇਹੋ ਜਿਹਾ? ਮੈਂ ਤਾਂ ਆਖਿਆ ਉਹ ਜਮਾਂ ਗਊ ਆ।
ਵੇ ਤੇਰਾ ਚਾਚਾ ਕਹਿੰਦਾ ਸੀ ਅੱਜ ਵੀ rajveer ਦਾ ਤੇ ਕਿਤੇ ਮੇਰਾ ਫਰਕ ਨਾ ਪੈ ਜੇ, ਨਹੀਂ ਤੇਰੀ ਮਾਂ ਨੂੰ ਤਾਂ ਇੱਕ ਦਿਨ ਚ ਸੁਧਾਰ ਦੇ।
ਭੂਆ ਤੇਰੀ ਗੱਲ ਤਾਂ ਜਮਾਂ ਸਹੀ ਆ। ਮੈਨੂੰ ਬੇਬੇ ਪਰਸੋਂ ਉੱਥੇ ਕਹਿੰਦੀ ਸੀ, ਕਹਿੰਦੀ ਹੁਣ ਤੂੰ ਜ਼ਮੀਨ ਤਾਂ ਵੰਡ ਲਈ ਆ, ਪਾਣੀ ਵੀ ਵੰਡ ਲਾ।
ਵੇ ਇਸੇ ਕਰਕੇ ਤਾਂ ਤੇਰੇ ਚਾਚੇ ਨੇ ਮੈਨੂੰ ਬੁਲਾਇਆ। ਬਾਕੀ ਤੇਰਾ ਚਾਚਾ ਆਉਂਦਾ, ਆਪਾਂ ਬੈਠ ਕੇ ਠੰਡੇ ਮਤੇ ਨਾਲ ਗੱਲ ਕਰਦੇ ਆਂ।
ਠੀਕ ਆ ਭੂਆ। ਲੈ ਭੂਆ, ਚਾਚਾ ਆ ਗਿਆ ਤੇ ਮੈਂ ਕੁਰਸੀ ਲੈ ਲਿਆ।
ਚਲ ਆ ਜਾ ਪੁੱਤ, ਇੱਥੇ ਬਹਿ ਜਾ।
ਉਹ ਤੂੰ ਕਿਵੇਂ ਭੂਤਨੀ ਇੱਥੇ ਹੀ ਐ, ਗਈ ਨਹੀਂ ਹੈ? ਪੱਕੇ ਡੇਰੇ ਲਾ ਲੈ ਕਿ ਲੜ ਗਈਆਂ ਸਹੁਰਾ ਸਹੁਰਾ ਨਾਲ ਆਪਦਾ ਨਾ?
ਨਾ ਵੀਰੇ, ਲੜਨਾ ਕਾਹਤੋਂ ਸੀ? ਤੇਰਾ ਵੀਰਾ ਗਿਆ ਗਾ ਗੱਡੀ ਲੈ ਕੇ ਕਲਕੱਤੇ ਤੇ ਮੇਰੀ ਸੱਸ ਗਈ ਆ ਹਜ਼ੂਰ ਸਾਹਿਬ।
ਹੂੰ ਅੱਛਾ।
ਤੇ ਮੈਂ ਕਿਹਾ ਚੱਲ ਪੰਦਰਾਂ ਦਿਨ ਪੇਕੇ ਲਾ ਆਵਾਂ, ਵੀ ਘਰੇ ਕੋਈ ਹੈ ਨਹੀਂ ਸੀਗਾ।
ਸਹੀ ਗੱਲ ਆ ਭਾਈ, ਧੀਆਂ ਨੂੰ ਤਾਂ ਪੇਕਿਆਂ ਤੇ ਹੀ ਮਾਣ ਹੁੰਦਾ।
ਉਹ ਭੂਆ ਮਾਮੂਨ ਕਾਹਦਾ, ਇਹ ਤਾਂ ਮੇਰੇ ਸਾਲੇ ਕਣਕ ਵਾਲੇ ਡਰਮ ਦੀ ਜਾਨ ਕੱਢੀ ਆਉਂਦੇ ਆ, ਠੀਕ ਹੈ? ਉੱਤੋਂ ਕੱਲ ਮੈਂ ਦੁਕਾਨਦਾਰ ਕੋਲੇ ਗਿਆ, ਮੈਂ ਉਹਨੂੰ ਪੁੱਛਿਆ ਬਈ ਸਾਡੇ ਜਵਾਕਾਂ ਦਾ ਬਿੱਲ ਕਿੰਨਾ ਹੋ ਗਿਆ? ਕਹਿੰਦਾ ਹੋਇਆ ਤਾਂ ਸੱਤ ਸੌ ਹੈ, ਪੰਦਰਾਂ ਸੌ ਦੇ ਜਾ।
ਉਹ ਕਿਉਂ?
ਉਹ ਕਹਿੰਦਾ ਵੀ ਜਿਹੜੇ ਹਿਸਾਬ ਨਾਲ ਤੁਹਾਡੀ ਕੁੜੀ ਦੇ ਜਵਾਕਾਂ ਦੇ ਖਾਣ ਦੀ ਸਪੀਡ ਹੈ, ਉਹਦਾ ਪਤਾ ਨਹੀਂ ਭਰਾਵਾ ਕਿੰਨੇ ਬਣ ਜਾਣ, ਇੱਕ ਵਾਰੀ ਪੰਦਰਾਂ ਸੌ ਦੇ ਜਾ।
ਮਾਮਾ ਕਹਾਉਣਾ ਸੌਖਾ?
ਹਾਂ ਭਾਈ, ਕੁੜੀਆਂ ਨੂੰ ਤਾਂ ਦਿੱਤਾ ਸੌ ਗੁਣਾ ਵੱਧ ਹੋ ਕੇ ਫਲਦਾ।
ਅੱਛਾ, ਮੈਨੂੰ ਤਾਂ ਲੈ ਪਤਾ ਹੀ ਨਹੀਂ ਸੀ ਸੌ ਗੁਣਾ ਵੱਧ ਫਲਦਾ। ਕੁੜ ਗਏ ਪਰ ਡੇਢ ਲੱਖ ਰੁਪਇਆ। ਮੇਰੀ ਗੱਲ ਸੁਣ, ਪੰਦਰਾਂ ਸੌ ਰੁਪਇਆ ਬਾਣੀ ਦਿੱਤਾ ਮੈਂ, ਸੌ ਨੂੰ ਗੁਣਾ ਕਰੋ ਡੇਢ ਲੱਖ ਹੋ ਗਿਆ।
ਇਕੱਠਾ ਲੈ ਲਈ ਚਾਨੀ ਦੀਵਾਲੀ ਨੂੰ।
ਹਾਂ ਜਾ ਫਿਰ ਤੂੰ ਵੀ ਲਾ ਬੇਬੇ ਰੋਟੀਆਂ।
ਹਾਂ। ਕਿਉਂ, ਮੈਂ ਤਾਂ ਕੰਮ ਹੀ ਕਰਾਉਣੇ ਰਹਿੰਦੇ ਜਦੋਂ ਮੈਂ ਆਵਾਂ। ਦੋ ਦਿਨ ਸੁੱਖ ਦੇ ਪੇਕੇ ਆਈ ਆਂ, ਆਰਾਮ ਕਰ ਲੈਣ ਦੋ।
ਆਹੋ ਕਰਾਈਏ ਨਾ। ਤੇ ਰੋਟੀਆਂ ਨਹੀਂ ਖਵਾਉਂਦੇ। ਚੱਲ ਮੇਰੀ ਗੱਲ ਸੁਣ, ਮੂਲੀਆਂ ਵਾਲਾ ਰਾਇਤਾ ਬਣਾ ਦੀ, ਸਾਗ ਸੂਗ ਬਣਾ ਪੈਣ ਵਾਲੀ ਵਧੀਆ ਚੰਗਾ, ਘਿਓ ਪਾ ਲਈ।
ਪਾਉਣੀ ਆ ਤੈਨੂੰ ਤਾਂ ਘਿਓ।
ਭੁੱਖ ਲੱਗੀ ਤੇ ਜਾਵੜਾ।
ਜਦੋਂ ਆਊ ਕੰਮ ਕੰਮ।
ਉਹ ਲਵਪ੍ਰੀਤ ਭੈਣ ਬਣ ਕੇ ਗੱਲ ਸੁਣ, ਉਹ ਸੁਣ ਲਿਆ ਕਰ। ਦੋ ਕੱਪ ਚਾਹ ਲਿਆ ਦੇ ਮੇਰੇ ਚਾਚੇ ਜੋਗੀ, ਠੀਕ ਆ? ਭੂਆ ਤਾਂ ਰੋਟੀ ਖਾ ਲੂਗੀ।
ਵੇ ਮੁੰਡਿਆ, ਚੌੜ ਛੱਡ ਹੁਣ, ਜਿਹੜੀ ਗੱਲ ਕਰਨੀ ਹੈ ਨਾ ਆਰਾਮ ਨਾਲ ਬੈਠ ਕੇ ਗੱਲ ਕਰੋ। ਬਾਈ ਤੂੰ ਵੀ ਕੁਰਸੀ ਉਰੇ ਕਰ ਲਾ। ਲੈ ਬਾਈ, ਜਿਹੜੀ ਗੱਲ ਕਰਨੀ ਸੀ rajveer ਨਾਲ ਹੁਣ ਤੂੰ ਕਰ ਲਾ।
ਤੂੰ ਹੀ ਕਰ ਲੈ ਕੁੜੀਏ, ਮੇਰੀ ਆਖੀ ਇਹਨੂੰ ਭੈੜੀ ਲੱਗੂਗੀ।
ਉਹ ਨਹੀਂ ਨਹੀਂ ਚਾਚਾ, ਤੂੰ ਹੁਕਮ ਦਾ ਕਰ, ਅੱਜ ਤਾਂ ਗੱਲ ਤੇਰੇ ਟਾਲੀ ਹੈ ਕਦੇ। ਹਾਂ ਭੂਆ, ਚੱਲ ਤੂੰ ਹੀ ਦੱਸ ਦੇ ਕੀ ਗੱਲ ਆ।
ਹਾਂ rajveer ਪੁੱਤ, ਮੈਨੂੰ ਇੱਕ ਗੱਲ ਦੱਸ, ਹੁਣ ਤੂੰ ਆਹ ਪਾਣੀ ਦੀ ਵਾਰੀ ਹੈ ਜਿਹੜੀ ਆਪਣੀ, ਉਹ ਵੰਡਣੀ ਆ?
ਨਾ ਭੂਆ, ਮੈਂ ਨਹੀਂ ਵੰਡਣੀ ਪਾਣੀ ਦੀ ਵਾਰੀ। ਤੁਹਾਨੂੰ ਕਿਹਨੇ ਆਖਿਆ ਪਾਣੀ ਦੀ ਵਾਰੀ ਵੰਡਣ ਨੂੰ? ਮੈਂ ਤਾਂ ਜ਼ਮੀਨ ਜਦੋਂ ਵੰਡੀ ਆ ਉਦੋਂ ਹੀ ਰੌਲਾ ਪਾਇਆ ਸੀ ਵੀ ਜ਼ਮੀਨ ਨਾ ਵੰਡ ਗਏ।
ਉਹ ਭੈਣ ਮੇਰੇ, ਜ਼ਮੀਨ ਵੰਡਣ ਵਾਰੀ ਤਾਂ ਮੈਂ ਵੀ ਆਖਿਆ ਸੀ ਵੀ ਜ਼ਮੀਨ ਨਾ ਵੰਡ ਦੇ, ਪਰ ਇਹ rajveer ਦੀ ਮਾਂ ਨੇ ਪੇਸ਼ ਨਹੀਂ ਜਾਣ ਦਿੱਤੀ।
ਉਹ ਭੂਆ, ਸਾਡੇ ਕਿਹੜਾ ਫਰਕ ਹੈ, ਅਸੀਂ ਤਾਂ ਫਿਰ ਸੌਖੇ ਆ। ਇੱਕ ਵਾਰੀ ਚਾਚਾ ਲਾਉਂਦਾ, ਦੂਜੀ ਵਾਰੀ ਮੈਂ ਲਾ ਲੈਣਾ।
ਵੀ ਫਿਰ ਤੇਰੀ ਮਾਂ ਨੇ ਕਾਹਦਾ ਰੌਲਾ ਪਾ ਰੱਖਿਆ? ਉਹ ਲੋਕਾਂ ਕੋਲੇ ਕਹਿੰਦੀ ਫਿਰਦੀ ਆ ਵੀ rajveer ਨੇ ਪਾਣੀ ਦੀ ਵਾਰੀ ਵੰਡਣੀ ਆ।
ਉਹ ਭੂਆ, ਉਹ ਤਾਂ ਆਪ ਤਾਂ ਵੱਧ ਘਟਵੇਂ ਕਰ ਰਹੀ, ਮੈਂ ਕਿਸੇ ਨੂੰ ਨਹੀਂ ਆਖਿਆ ਚਾਚਾ ਯਾਰ, ਆਪਾਂ ਹੀ ਸੌਖੇ ਆ, ਮੈਂ ਕਾਸ ਨੂੰ ਆਖੂੰਗਾ? ਉਹਦਾ ਵੀ ਆਦਤ ਬੁਰੀ ਕਰਦੀ, ਆਪ ਤਾਂ ਹੁਣ ਕਰ ਗਈ, ਬਸ ਕਹਿ ਦੋ ਲੋਕਾਂ ਨੂੰ।
ਚਲੋ ਜੀ, ਇਹਦੀ ਇਹ ਆਦਤ ਮਾੜੀ ਆ, ਇਹ ਆਪਾਂ ਨੂੰ ਇੱਕ ਦਿਨ ਵਢਾ ਕੇ ਮਾਰੂ। ਇਹ ਲੋਕਾਂ ਨੂੰ ਕਹਿੰਦੀ ਫਿਰਦੀ ਆ ਅਸੀਂ ਪਾਣੀ ਦੀ ਵਾਰੀ ਵੰਡਣੀ ਆ। ਇਸੇ ਕਰਕੇ ਮੈਂ ਤੇਰੀ ਭੂਆ ਨੂੰ ਬੁਲਾਇਆ। ਉਹ ਪੁੱਤ, ਜਿਵੇਂ ਤੂੰ ਆਪਦੀ ਭੂਆ ਨੂੰ ਸਮਝਾਇਆ ਸੀ ਨਾ, ਉਵੇਂ ਆਪਦੀ ਮਾਂ ਨੂੰ ਸਮਝਾ, ਉਹ ਤੇਰੀ ਗੱਲ ਮੰਨਦੀ ਵੀ ਆ।
ਸਹੀ ਗੱਲ ਆ rajveer ਪੁੱਤ, ਸਮਝਾ ਉਹਨੂੰ।
ਉਹ ਤੁਸੀਂ ਗੱਲ ਮੇਰੇ ਤੇ ਛੱਡ ਦਿਓ ਚਾਚਾ, ਭੂਆ ਬੇਫਿਕਰ ਹੋ ਜਾ, ਬੇਬੇ ਦਾ ਸਮਝੋ ਸੁਧਰ ਗਈ, ਪਰ ਤੁਹਾਨੂੰ ਮੇਰਾ ਸਾਥ ਦੇਣਾ ਪਊਗਾ। ਜਿਵੇਂ ਆਖੂੰਗਾ ਤੁਸੀਂ ਉਵੇਂ ਹੀ ਕਰਨਾ, ਠੀਕ ਹੈ? ਬਸ ਉਹ ਜ਼ਿੰਮੇਵਾਰੀ ਮੇਰੇ ਤੇ ਰਹਿ ਗਈ, ਬੇਬੇ ਨੂੰ ਸੁਧਾਰਨ ਦਾ ਤਰੀਕਾ ਹੈਗਾ ਮੇਰੇ ਕੋਲ। ਪਰ ਹਾਂ ਭੂਆ, ਇੱਕ ਗੱਲ ਦੱਸ, ਸੱਚ ਮੈਂ ਤਾਂ ਭੁੱਲ ਗਿਆ ਤੈਨੂੰ ਪੁੱਛਣਾ ਵੀ ਤੇਰਾ ਦਿਓਰ ਕਿਵੇਂ ਆ? ਹੁਣ ਤਾਂ ਲੜਾਈ ਲੜੂਈ ਹੋਈ ਤੇਰੀ ਉਹਦੇ ਨਾਲ?
ਨਾ ਪੁੱਤ, ਵਧੀਆ ਵਸਦੇ ਆ ਹੁਣ ਅਸੀਂ ਤਾਂ। ਬਲਵਿੰਦਰ ਨਾਲ ਤਾਂ ਜਿੱਦਣ ਦਾ ਮੇਰਾ ਰਾਜ਼ੀਨਾਮਾ ਹੋਇਆ ਨਾ ਪੁੱਤ, ਉਦੋਂ ਦਾ ਮੇਰੇ ਤਾਂ ਸ਼ਰੀਕੇ 'ਚ ਨੱਕ ਉੱਚਾ ਹੋ ਗਿਆ ਤੇ ਪਿੰਡ ਤਾਂ ਸਾਰਾ ਸਿਫਤਾਂ ਕਰਦਾ ਭਾਈ।
ਭੂਆ, ਤੈਨੂੰ ਇਹੀ ਗੱਲ ਮੈਂ ਕਹੀ ਸੀ, ਜਦੋਂ ਆਪਾਂ ਕੋਈ ਚੰਗਾ ਕੰਮ ਕਰਦੇ ਆ ਨਾ ਤਾਂ ਦੁਨੀਆ ਤਾਂ ਸਲਾਉਂਦੀ ਐ, ਜੱਗ ਦਾ ਚੰਗਾ ਕਹਿੰਦੇ ਹੀ ਕਹਿੰਦਾ।
rajveer, ਹੁਣ ਤਾਂ ਸਾਰੀ ਪੈਲੀ ਨਾ ਮੈਂ ਬਲਵਿੰਦਰ ਨੂੰ ਠੇਕੇ ਤੇ ਦੇਤੀ ਤੇ ਨਾਲੇ ਲੋਕਾਂ ਨਾਲੋਂ ਪੰਜ ਹਜ਼ਾਰ ਰੁਪਈਆ ਠੇਕਾ ਘੱਟ ਲਿਆ ਮੈਂ।
ਇਹ ਤਾਂ ਕੁੜੀਏ ਤੂੰ ਬਹੁਤ ਵਧੀਆ ਕੰਮ ਕੀਤਾ।
ਤੇ ਨਾਲੇ ਬਾਈ ਮੈਂ ਤੁਹਾਨੂੰ ਇਹ ਵੀ ਕਹਿਤਾ ਵੀ ਜਿਹੜਾ ਠੇਕਾ ਦੇਣਾ ਨਾ ਫਸਲ ਆਈ ਤੋਂ ਬਾਅਦ ਚ ਦੇ ਦੀ ਮੈਨੂੰ।
ਗੱਲ ਸੁਣ ਲੈ ਭੂਆ, ਜੇ ਤੂੰ ਜ਼ਮੀਨ ਉਹ ਤੋਂ ਲੈ ਵੀ ਲੈਂਦੀ ਨਾ ਵਿਚਾਰੇ ਤੋਂ, ਤੇ ਸਾਰੀ ਉਮਰ ਤੇਰੇ ਮੂੰਹੋਂ ਕਾਲਖ ਨਹੀਂ ਉਤਰਨੀ ਸੀ। ਤੇ ਅੱਜ ਜ਼ਮੀਨ ਦੇ ਕੇ ਤੂੰ ਇਹ ਤੈਨੂੰ ਸਕੂਨ ਆਉਂਦਾ ਹੋਊਗਾ ਵੀ ਜਿਵੇਂ ਜਨਮਾਂ ਦੇ ਪਾਪ ਧੁੱਤੇ ਗਏ, ਤੇ ਸਾਨੂੰ ਹੀ ਭੂਆ ਤੇਰੇ ਤੇ ਮਾਣ ਹੈ।
ਸਹੀ ਗੱਲ ਆ ਪੁੱਤ। ਹਾਂ ਬਾਈ, ਨਾਲੇ ਮੈਨੂੰ ਜੇ rajveer ਉਧਰ ਨਾ ਸਮਝਾਉਂਦਾ ਨਾ ਤੇ ਮੈਥੋਂ ਤਾਂ ਬਹੁਤ ਵੱਡਾ ਪਾਪ ਹੋ ਜਾਣਾ ਸੀ।
ਉਹ ਭੂਆ, ਤੈਨੂੰ ਮੈਂ ਇਕੱਲੇ ਨਹੀਂ ਸਮਝਾਇਆ, ਉਹ ਚਾਚੇ ਦਾ ਬਰਾਬਰ ਦਾ ਹੱਥ ਸੀ। ਮੈਂ ਤੇ ਚਾਚੇ ਨੇ ਡਿਸਕਸ ਕਰਿਆ ਸੀ ਵੀ ਤੈਨੂੰ ਸਮਝਾਉਣਾ ਕਿਵੇਂ ਹੈ। ਅਸੀਂ ਨਹੀਂ ਚਾਹੁੰਦੇ ਭੂਆ ਵੀ ਸਾਡੇ ਖਾਨਦਾਨ ਤੇ ਕੋਈ ਹੱਥ ਚੱਕੇ, ਠੀਕ ਹੈ, ਕੋਈ ਉਂਗਲੀ ਕਰੇ ਸਾਡੇ ਵੱਲ ਕਿ ਤੁਹਾਡੀ ਕੁੜੀ ਆਹ ਕੁਛ ਕਰਦੀ ਫਿਰਦੀ ਹੈ, ਠੀਕ ਹੈ।
ਹੁਣ rajveer, ਤੇਰੀ ਮਾਂ ਦਾ ਕੀ ਹੱਲ ਕਰੀਏ?
ਚਾਚਾ, ਗੱਲ ਸੁਣ ਲਾ, ਮਾਂ ਦਾ ਹੱਲ ਤਾਂ ਹੋਊ, ਤੁਸੀਂ ਮੇਰਾ ਸਾਥ ਦੇਣਾ ਪੂਰਾ, ਠੀਕ ਹੈ? ਭੂਆ, ਮੇਰੀ ਗੱਲ ਸੁਣੋ ਧਿਆਨ ਨਾਲ ਭੂਆ।
ਹਾਂ rajveer, ਇਹ ਗੱਲ ਤੇਰੀ ਬਿਲਕੁਲ ਸਹੀ ਹੈ।
ਬਾਈ ਹੁਣ ਹੋਊ ਤੱਕਲੀ ਵੱਲੋਂ ਸਿੱਧੀ ਜਮਾ।
ਹਾਂ।